ਇੱਕ ਭਾਈ ਹੋਰ ਆ, ਇਹਨਾਂ ਨੂੰ ਆਇਆ ਭਾਈ ਰਿਸ਼ਤਾ ਦੋਹਾਂ ਨੂੰ, ਇਹਨਾਂ ਦੋਹੇ ਅਮਨਿਆਂ ਨੂੰ, ਠੀਕ ਆ।
ਹਾਂ, ਕਿਹਨਾਂ ਨੂੰ? ਹਾਂ
ਹੁਣ ਇਹ ਦੋਏ ਨਹੀਂ ਮੰਨਦੇ, ਉਹ ਕਹਿੰਦਾ ਮੈਂ ਨਹੀਂ ਕਰਾਉਣਾ ਕੁੜੀ।
ਪੂਰੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਕੁਚੀ ਲਵਾ ਲਿਆ ਪਹਿਲਾਂ ਹਲੇ
ਕੁੜੀ
ਪੂਰੀ ਬਾਈ ਟੂਰਨਾਮੈਂਟ ਵਧੀਆ ਦਾ ਗੱਲ।
ਕਹਿੰਦਾ ਕੱਟੀਆਂ ਨਹੀਂ, ਬਹੁਤ ਸਵਾਦ ਆਇਆ।
ਟੂਰਨਾਮੈਂਟ ਤਾਂ ਵਧੀਆ, ਕੁੜੀ ਵੀ ਠੀਕ ਆ, ਦੇਖ ਲਓ ਬਣਦਾ ਹੀਲਾ। ਟੂਰਨਾਮੈਂਟ ਦੀ ਗੱਲ ਨਾ ਘਮਾਓ, ਠੀਕ ਆ।
ਪੂਰੀ ਨੇ ਅੱਜ ਵਜਨ ਕਰਤੇ ਬਣ ਜਾਓ
ਚੱਲ ਕੋਈ ਨਹੀਂ ਜਿਹਦੇ।
ਇਹ ਵੀ ਟਾਈਮ ਹੁੰਦਾ ਫੇ
ਹਾਂ
ਸਮਾਂ ਆਉਂਦਾ ਬਾਈ।
ਬਾਅਦ ਚੋਂ ਕੋਈ ਨਹੀਂ ਪੁੱਛਦਾ।
ਤੇ ਗਾਇਸ ਵੀਰਾ ਦਾ ਹੈਗੀ।
ਆਪੇ ਗਾਇਸ ਵੀਰੇ ਵਾਲਾ ਹੈਗਾ ਸਣੇ ਆਗ ਪੱਤੀ ਦੋ ਆਉਂਗੇ ਨਾਲ, ਦੋ ਆਉਂਗੇ, ਇੱਕ ਇੱਧਰਲੀ ਕੱਚ 'ਚ, ਇੱਕ ਇੱਧਰਲੀ ਕੱਚ 'ਚ। ਫੇਰ ਸਾਡੇ ਵਰਗੇ ਨੇ ਬੁਲਾਏਗਾ ਨਾ, ਉਹ ਆਮਨੇ ਇਹ ਆ ਗਿਆ, ਇਹ ਮੈਂ ਨਿਆਣੇ ਚੱਕ ਲਾ, ਮੈਂ ਬਾਅਦ ਚੋਂ ਆਉਂਗਾ। ਇਹ ਪੋਟੀ ਕਰਤੀ ਆਈ ਧੋਈ ਤੂੰ ਤੱਕ ਨਹੀਂ ਤੂੰ ਫਿਰ ਆਏ ਹੋਏਗਾ ਨਾ ਇਹਦੇ ਨਾਲ। ਬਚ ਗਿਆ ਬਚ ਗਿਆ ਬਚ ਗਿਆ।
ਪਾਣੀ ਦੇਖੋ ਭਾਈ ਕਿਹੋ ਜਿਹਾ, ਇੱਕ ਵਾਰ ਹੋ ਗਿਆ ਸਹੀ ਹੁਣ।
ਇਹ ਤਾਂ ਨੱਕਾ ਆਪਣਾ ਵੀ ਖੋਲ ਲਿਆ।
ਵਾਹਿਗੁਰੂ ਜੈ ਖਵਾਜਿਆ। ਲਓ ਜੀ ਬਾਈ ਲਾਸਟ ਪੈਪ, ਇਹਦੀ ਵੀ ਵਾਰੀ ਆ ਗਈ ਪੂਰੀ। ਇਹਦੇ ਉੱਪਰ ਮੋਟਰ ਹੈ
ਹਾਂ ਉੱਪਰ ਪਾ ਦੇਣੀ।
ਥੱਲੇ ਆ ਵੀਰੇ।
ਜਾਂ ਮੋਟਰ ਤਾਂ ਥੱਲੇ ਰਹਿ ਗਈ?
ਹਾਂ ਉੱਪਰ ਦਾ ਨਾ ਕਹਿ ਹੁਣ
ਨਾ ਨਾ ਦੂਈ ਨਾਲ
ਖਾ ਲਿਆ ਕਰ ਸਾਜਰੀ ਮਾਲ ਖਾ ਲੈਂਦੇ ਆ।
ਪੁੱਠੀ ਪਾਉਣੀ ਆ
ਪੂਰੀ। ਮਾਲ ਤਾਂ ਨਹੀਂ ਖਾਂਦਾ ਮੈਂ।
ਤੂੰ। ਲੈ ਤੂੰ ਤਾਂ ਕੜਾਹਾ ਖਾ ਕੇ ਤੁਰਦਾ, ਐਡਾ ਬੜਦਾ ਲੱਡੂ ਬਣਾ।
ਤੁਸੀਂ ਕਣ ਅੱਧੀ ਕਣਕ ਦਾ ਤੋੜ ਸੀ।
ਇਹਦਾ ਵੀ ਬੰਦਾ ਸਾਡੇ ਗੱਡੀਆਂ ਚੱਲੀਆਂ।
ਪੂਰੀ ਪਾਣੀ ਪਾ ਕੇ ਫਿਰ ਟਾਈਟ ਹੋ ਜਾਂਦੀ ਮਿੱਟੀ, ਦਵਾਈ ਹੋ ਜਾਂਦੀ ਹੈ
ਹਾਂ
ਤਾਂ ਬਾਈ ਇਹਦੇ ਪਰ ਡੱਟਣਾ ਦੇਖਣਾ ਬਾਈ, ਤਾਂ ਹੀ ਆ ਵੀ ਜੇ ਪਾਣੀ ਖੜ ਗਿਆ।
ਤਾਂ ਲੱਗ ਗਈ।
ਹਾਂ, ਫੇਰ ਡੱਟ ਲੱਗ ਗਿਆ। ਜੇ ਪਾਣੀ ਮਤਲਬ ਤੁਰ ਗਿਆ, ਜੇ ਪਾਣੀ ਤੁਰ ਪਿਆ।
ਹਾਂ ਜੀ,
ਫਿਰ ਡੱਟ ਵੀ ਤੁਰ ਗਿਆ।
ਫਿਰ ਡੱਟ ਲੀਕ ਹੈ। ਲਓ ਜੀ ਬਾਈ ਮੰਡ ਵਿੱਚ ਪਹੁੰਚੇ ਆ, ਦੁਬਾਰਾ ਤੋਂ ਲੱਗੇ ਮੋਟਰ ਪਾਉਣ। ਹਾਂਜੀ ਪੂਰੀ ਬਾਈ, ਕਿਤਨੇ ਵਜੇ ਆ ਗਏ?
ਸਤਿ ਸ੍ਰੀ ਅਕਾਲ ਜੀ। ਅਸੀਂ ਆ ਗਏ ਅੱਠ ਵਜੇ।
ਹਾਂ ਬਾਈ
ਵਿਆਹੇ ਵੇ ਬੰਦੇ ਅੱਠ ਵਜੇ ਆ ਗਏ, ਛੜਾ ਦਸ ਵਜੇ ਆਇਆ।
ਆ ਗਿਆ ਤਾਂ ਵਜੇ ਤਾਂ ਹੀ ਨਹੀਂ
ਪੂਰੀ ਦੇਖ ਲੈ ਕਿਆ
ਬਾਈ ਕੀ ਹਾਲ ਆ ਜੀ?
ਠੀਕ ਹੈ ਵੀਰ ਜੀ।
ਹੈ ਬੱਲੂ।
ਉਹ ਬੱਲੂ ਹਾਂਜੀ
ਬੱਲੂ ਬਾਈ, ਇਹ ਬੰਦੇ ਨੇ ਉਦੋਂ ਟੈਂਪੂ ਸਟਾਰਟ ਨਹੀਂ ਹੋਇਆ ਹੈਗਾ, ਇਹ ਇਹ ਆਏ ਆ ਫਲਾਣਾ, ਅੱਜ ਟੈਂਪੂ ਪਹਿਲੀ ਕਿੱਕ ਸਟਾਰਟ ਕਰਕੇ ਦਿਖਾ ਦੇ ਨੂੰ
ਬਾਈ, ਕਰਕੇ ਲਿਆਇਆ ਸਟਾਰਟ ਹੈ। ਦੂਈ ਰੱਸੀ ਨੇ ਜਦੋਂ ਸਟਾਰਟ ਕਰਕੇ ਦਿਖਾਇਆ ਇਹਨਾਂ ਨੂੰ।
ਬਾਈ। ਆਏ ਆ, ਆਉਣ ਲੱਗੇ ਉਦਣ ਵੀ ਹੋ ਗਿਆ, ਜਾਣ ਲੱਗੇ ਤੰਗ ਕਰਦਾ ਇਹ।
ਲੈ ਬਈ ਯਾਰ, ਪਰਸੋਂ ਪਰਸੋਂ ਜੀ ਮੋਟਰਾਂ ਪਾ ਕੇ ਗਏ ਆ ਦੋ।
ਛੱਡ ਦੇ ਇਹਦਾ, ਚੱਲੀ ਜਾਣੇ, ਠੰਡੀ ਹੋ ਜਾਣੀ, ਛੱਡ ਦੇ ਉਹ ਰਹਿਣ ਦੇ, ਆ ਜਾ
ਹਾਂ
ਹਾਂ, ਪਰਸੋਂ ਮੋਟਰ ਦੋ ਪਾ ਕੇ ਗਏ ਆ।
ਹਾਂ ਜੀ,
ਬਾ ਅਸੀਂ ਇਹੀ ਟੈਂਪੂ ਤਾਂ ਅਸੀਂ ਦੋ ਮੋਟਰਾਂ ਪਾਈਆਂ, ਦੋ ਨਹੀਂ ਸਟਾਰਟ ਕਰਕੇ ਗਏ।
ਤੂੰ ਫੇਰ ਕੋਈ ਮੰਤਰ ਮੰਤਰ ਪੜਦਾ,
ਬਾਈ। ਓਏ
ਫੇ ਫੇਲ ਆ ਪੂਰੀ ਜੀ, ਅੱਜ ਸਟਾਰਟ ਹੋ ਗਿਆ।
ਇਹ ਮੰਤਰ ਮੰਤਰ ਪੜਦਾ ਕੋਈ
ਦੋ ਉਹ ਫੜ
ਹਾਂ ਬਾਬਾ ਹੱਥ 'ਚ ਕਰਿਆ ਵੇ ਕੋਈ, ਬਾਬਾ ਵਾਸਤੇ 'ਚ ਕਰਿਆ,
ਹੱਥ ਕਢਾ ਲੈਣੇ।
ਹੈਗਾ ਹੈਗਾ
ਬਾਬਾ ਵਾਸਤੇ 'ਚ ਕਰਿਆ ਵਾ ਕੋਈ ਹੈ।
ਹੈਗਾ।
ਉਹ ਮੈਂ ਟੈਂਪੂ ਦੇਖੀ ਜਾਵਾਂ, ਮੈਂ ਪਰੇ ਟੈਂਪੂ ਨਹੀਂ ਹੈਗਾ ਵੀ ਅੱਜ ਤੁਰ ਕੇ ਹੀ ਆਏ ਆ।
ਟੈਂਪੂ ਟੈਂਪੂ ਅਸੀਂ ਵਿਚਾਰਾ ਇੱਧਰ ਨੂੰ ਰੋਡ ਲੈ ਲੈਂਦਾ।
ਹੂੰ
ਜੱਗਾ ਬਾਈ ਐ ਕੀ ਬਚਾਤਾ ਆਪਾਂ ਨੇ।
ਬਜਾਤਾ ਬਾਈ।
ਹਾਂ
ਨਹੀਂ ਲੱਗ ਗਿਆ ਤਾਂ ਮੇਰੇ ਮਨ ਇਹਦੇ ਠੋਕੂ ਜਿਹੜਾ ਮੇਰੇ ਲੱਗਿਆ ਤਾਂ
ਹਾਂ
ਨਹੀਂ, ਪਟਾਕਾ
ਹਾਂ
ਇਹਦਾ ਇਹ ਬਚਾ ਦਿੰਦਾ ਵਿਚਾਰਾ।
ਮਾਰੀ ਵੀ ਤੇ ਮੋਟਰ ਭਾਈ ਆਪਾਂ ਨੇ ਜ਼ੋਰ ਲਾ ਕੇ, ਹਾਂ, ਵਿੱਚ ਤੇ ਖੋਲ ਕੇ ਜੱਗੇ ਸਾਹਮਣੇ ਚੈੱਕ ਕਰਕੇ ਆਪਾਂ ਨੇ ਪਾਤੀ ਬਈ, ਆਪਣੇ ਹੱਕ ਦੇ ਪੈਸੇ ਲੈ ਲੈਣੇ ਆ।
ਚਲਦੀ ਕਰਤੀ। ਹੂੰ
ਇਹ ਤਾਂ ਬੰਦਾ ਸਾਊ ਆ ਤਾਂ ਏ।
ਨਾ ਨਾ ਠੀਕ ਹੈ ਬਾਈ। ਬੱਲੂ ਬਾਈ ਦੀ ਦੁਕਾਨ ਆਪਣੀ ਅੱਡੇ ਪਰਾ ਚੱਲੀਆਂ, ਕੰਮ ਵਧੀਆ ਕਰਦਾ
ਕੰਮ ਇਮਾਨਦਾਰੀ ਵਾਲਾ,
ਉਹ ਨਹੀਂ ਪਤਾ ਗੱਲ ਕਿਆ ਅੱਜ ਕੇ
ਹੁੰਦਾ ਨਾ।
ਵਧੀਆ ਦਾ ਵੀ ਨਹੀਂ, ਇਮਾਨਦਾਰੀ ਵਾਲਾ ਕੰਮ ਹੈ ਇਹਦਾ।
ਹੂੰ
ਇਹਨੇ ਝੂਠ ਨਹੀਂ ਬੋਲਣਾ,
ਕੰਮ ਤਾਂ ਹਰੇਕ ਹੀ ਕਰਦਾ।
ਹੂੰ ਜੋ ਹੈ ਉਹ ਦੱਸਣਾ ਹੈ।
ਕੰਮ ਹਰੇਕ ਕਰਦਾ।
ਯਾਰ, ਅੱਜ ਅੱਗਾ ਕੋਲ ਬੈਠਾ ਬਾਈ, ਮੋਟਰ ਅਸੀਂ ਖੋਲੀ ਆ, ਪਟਾਕਾ ਮਾਰਿਆ ਜਦ ਅਸੀਂ ਪਾਣੀ ਸਿੱਟੀ ਆ, ਪੈਂਚਰ ਵੀ ਲੱਭ ਕੇ ਜਦੋਂ ਚਲਾ ਕੇ ਮੈਂ ਕਿਹਾ ਵੀ ਜੱਗੇ ਓਕੇ ਆ ਬਾਈ ਮੋਟਰ।
ਹੂੰ ਬਾਈ ਬੰਨਣੇ ਨੂੰ ਬੰਨ ਵੀ ਸਕਦਾ।
ਮੈਂ ਹਾਂ ਯਾਰ, ਇਹ ਕੋਈ ਇਹਦੇ ਚ ਸਮਾਰਚੀ ਵਾਸਤੇ ਵਾਧੂ ਪੜ ਪੜਦਾ ਏ, ਜਿੰਨਾ ਮਰਜ਼ੀ ਪੜਦਾ ਏ।
ਹੂੰ ਇਹ ਤਾਂ ਹੈ।
ਅਗਲਾ ਜਦੇ ਕਹਿ ਦਿੰਦਾ ਇਹ ਤਾਂ ਸੜ ਗਈ।
ਪੂਰੀ ਰਾਤ ਇਹ ਟੋਚਨ ਮੁਕਾਬਲੇ ਦੇਖ ਕੇ ਆਏ ਤਾਂ ਐ ਸੁੰਗੜਿਆ ਪਿਆ, ਕਿਆ ਹੋ ਗਿਆ ਪੁੱਛੀ ਤਾਂ।
ਚਾਹ ਪੀ ਲੈ।
ਲੈ ਕਹਿੰਦਾ ਮੈਂ ਤਾਂ ਟਾਵਰ ਨਾਲ ਗੱਡੀ 'ਚ ਆਇਆ
ਹਾਂ
ਬਚ ਗਏ।
ਠੰਡ 'ਚ ਮਾਰਤਾ ਮੈਨੂੰ।
ਹੈ।
ਮੇਰੀ ਗੱਲ ਸੁਣ, ਮੈਂ ਲੈ ਗਿਆ ਡੀਸੀ ਵਾਲੀ, ਸੁਣ।
ਹਾਂ ਤੁਸੀਂ ਪਹਿਲਾਂ ਐਂ ਦੱਸੋ, ਠੰਡ 'ਚ ਤੁਹਾਨੂੰ ਤਾਂ ਮੰਨ ਗਿਆ, ਉਹ ਤੁਸੀਂ ਡੀਸੀ ਨੂੰ ਕਾਹਤੇ ਲੈ ਕੇ ਤੇ
ਹਾਂ
ਹਾਂ
ਮੈਂ ਡੀਸੀ ਵਾਲੀ ਸਕੂਟਰੀ, ਡੀਸੀ ਵੀ ਗੱਡੀ 'ਚ ਲੱਦਦਾ, ਮੈਂ ਰੋਟੀ ਦੋਹੇ ਮਰੇ ਆ ਤੇ ਟੌਰ ਕੇ ਬਹਿ ਕੇ ਆਏ ਆ।
ਹੈ? ਹੈ ਫੇਰ ਪਿੰਡ ਨੂੰ ਪਤਾ ਕਿੱਡਾ ਬੜਾ ਘਾਟਾ ਪੈਣਾ ਜੇ ਕਿ ਠੰਡ ਲੱਗੀ 'ਚ ਖੜੇ ਰਹੇ ਜਾਂਦਾ ਉਹ, ਉਹਨੇ ਆਇਓ ਘੁੰਗੜ ਜਾਣਾ ਤਾਂ ਆਇਓ ਰਹਿ ਜਾਣਾ ਤਾਂ ਇਹਨੂੰ
ਆਏ ਤਾਂ ਹੈ। ਠੰਡ ਤੇ ਇਹਨੂੰ ਵੀ ਬਹੁਤ ਲੱਗੀ ਐ।
ਹੈ ਬਹੁਤ ਹੀ ਠੰਡ।
ਪੂਰੀ ਇੱਕ ਦੇਖ ਲੈ, ਇਹ ਟਰੈਕਟਰ ਮਗਰ ਤਿੰਨ ਚਾਰ ਗੇੜੇ ਲਾ ਗਿਆ ਭੱਜ ਕੇ, ਪਤਾ ਨੀ ਟਰਬੋ ਇਹਦੀ
ਬਾਗੜ ਬਿੱਲੇ ਜਿਹਨੂੰ ਲੱਗਣੀ ਆ।
ਮੈਂ ਕਹਿੰਦਾ ਤਿੰਨ ਗੇੜੇ ਲਾ ਕੇ ਟਰੈਕਟਰ ਦੇ ਮਗਰ ਭੱਜ ਗਏ।
ਲੱਗੀ ਵੀ ਤੀ।
ਹਾਂ
ਹਾਂ ਇੰਨੀ ਜਾਨ ਆਈ ਵੀ ਇਹ ਚ
ਨਾ ਤੂੰ ਭੁੱਬਲ 'ਚ ਫੋਨੇ ਗੇਰ ਤਾ ਰਾਤ ਹੈ।
ਯਾਰ। ਇਹ ਵੱਜਿਆ ਪਤਾ ਨਹੀਂ ਕੋਈ ਮੇਰੇ ਨਾਲ ਵੱਜਿਆ।
ਇੱਕ ਭਾਈ ਹੋਰ ਆ, ਇਹਨਾਂ ਨੂੰ ਆਇਆ ਭਾਈ ਰਿਸ਼ਤਾ ਦੋਹਾਂ ਨੂੰ, ਇਹਨਾਂ ਦੋਹੇ ਅਮਨਿਆਂ ਨੂੰ, ਠੀਕ ਆ।
ਹਾਂ ਕਿਹਨਾਂ ਨੂੰ? ਹਾਂ
ਹੁਣ ਇਹ ਦੋਏ ਨਹੀਂ ਮੰਨਦੇ, ਉਹ ਕਹਿੰਦਾ ਮੈਂ ਨਹੀਂ ਕਰਾਉਣਾ, ਕੁੜੀ ਕੁੜੀ ਪੱਕੀ ਨੌਕਰੀ ਲੱਗੀ ਵੀ ਆ ਸਰਕਾਰੀ, ਠੀਕ ਆ।
ਹਾਂ ਪੂਰੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਕੁਚੀ ਲਵਾ ਲਿਆਉਂਗਾ।
ਇਹ ਦੋਏ ਨਹੀਂ ਮੰਨ, ਤੂੰ ਕਿਆ
ਆਪਣਾ ਮੰਨਦਾ ਨਹੀਂ।
ਤੂੰ ਵੀ ਕਿਹੜਾ ਮੰਨਦਾ?
ਮੰਨਦਾ ਹੈ?
ਲੈ
ਪੱਚੀ ਹਜ਼ਾਰ ਲੜਦਾ ਤੇਰੇ। ਬਾਦਮਾ ਕਿਹੜੀ ਆਉਣੀ ਪੂਰੀ?
ਪੱਚੀ ਤੀਹ ਹਜ਼ਾਰ ਰੁਪਈਆ ਬਾਅਦ ਚੋਂ ਗੈਸ ਬੀਰੇ ਵਾਲੀ ਆਉਣੀ ਆ, ਐਡੀ ਥਣੇ ਆਗ ਪੱਤੀ ਦੋ ਨਿਆਣੇ, ਹਾਂ ਵਾਧਾ ਹੋ ਜਾਣਾ ਦੇਖ ਲਓ, ਫਿਰ ਉਹੀ ਹੀ ਮਿਲਣੀ ਆ ਤੁਹਾਨੂੰ ਬਾਅਦ ਚੋਂ।
ਬਾਦਮਾ ਕਿਹੜੀ ਆਉਣੀ? ਲੈ ਲੈ ਫੜ ਬੱਲੂ।
ਰਿਜੈਕਟ ਹੋਇਆ ਉਹ ਮਾਲ।
ਜਗੇ ਬਾਟੀ ਆ ਕਹਿੰਦੇ ਨਾ।
ਬਾਟੀ ਕਹਿੰਦਾ ਬਾਈ ਆ ਲਾਸਟ ਜਾਣ ਵੀ ਮੈਂ ਤਾਂ ਆਪਣਾ ਪੂਰਾ ਜ਼ੋਰ ਲਾਤਾ, ਦੋਹਾਂ ਚੋਂ ਆਫਰ ਆ, ਜਿਹੜਾ ਮਰਜ਼ੀ ਕਰਾ ਸਕਦਾ।
ਹਾਂ
ਉਹਦੇ ਬਾਅਦ ਕਹਿੰਦਾ ਮੇਰੇ ਹੱਥ ਖੜੇ ਆ।
ਬੀਬੀ ਕਾ ਕਹਿੰਦੀ ਆ
ਫੇਰ ਤਾਂ ਕਹਿੰਦਾ ਜੇ ਮੂਹਰੇ ਮਿਲ ਗਿਆ ਮੋੜ 'ਤੇ ਮੂੰਹ ਬਣਾ ਕੇ ਕੁੱਟੇ ਕਰਨਾ ਵੀ
ਬੀ।
ਯਾਰ ਮੂੰਹ ਥੋੜਾ,
ਛੜਾ ਮਿਲ ਗਿਆ।
ਹਾਂ
ਮੈਂ ਤੈਨੂੰ ਹੋਰ ਦਾ ਤਰੀਕਾ ਦੱਸਦਾ। ਹੁਣ ਆ ਜਿਹੜੇ ਪਿੰਡ 'ਚ ਵਿਆਹ ਹੁੰਦੇ ਆ, ਠੀਕ ਆ, ਫੇ ਹੋਰ ਹੋ ਜਾਣਾ ਵਿਆਹ ਵਾਲਿਆਂ ਨੂੰ ਕਹਦੇ ਕਹਿੰਦਾ ਭਾਈ ਇਹਨਾਂ ਦੇ ਘਰਾਂ ਸੁਨੇਹਾ ਨੇ ਦਿਓ, ਇਹ ਦੋਵੇਂ ਅਮਨਿਆਂ ਦੇ, ਠੀਕ ਆ। ਉਹਨਾਂ ਨੇ ਕਹਿਣਾ ਕਾਹ ਤੇ, ਅਸੀਂ ਕਹਿਣਾ ਬਾਈ ਜਿੱਥੇ ਲੈ ਜਾਂਦੇ ਆ ਵੀ ਤਲਾਕ ਕਰਾ ਦਿੰਦੇ ਜਿਹਦੇ ਘਰ ਵੜ ਜਾਂਦੇ, ਸੱਦਾ ਵੀ ਨਾ ਦਿਓ ਇਹਨਾਂ ਦੇ।
ਤੇ amana ਥੋੜੀ ਕਹਿਣਾ, ਛੜਾ amana.
ਉਹ ਨਾ ਬੋਰਡ ਲੱਗਣਾ ਨਾ, ਉਹ ਨਾ ਬੋਰਡ ਲੱਗਣਾ, ਉਹ ਕੱਲਾ ਛੜਾ ਅਮਨ ਨੇ ਉਹ ਬੋਰਡ ਲੱਗੇਗਾ ਨਾ।
ਮੂੰਹ ਬਣਾ ਕੇ ਕੁੱਟੇ ਕਰਨਾ ਸਾਜੀ ਨੇ ਮਿਲ ਗਿਆ। ਉਧਰ ਅਸੀਂ ਜੀਰੀ ਲਾਉਣ ਜਾਣਾ, ਮੂਹਰੇ ਮਿਲ ਗਿਆ ਤਾਂ ਮੂੰਹ ਕੁੱਟਦੇ ਕਰਨਾ ਛੜਾ ਕੇ।
ਹਾਂ ਉਧਰ ਉਧਰ ਆਹ ਜੁੱਤੀ ਚੱਕ ਲੈ ਕਹਿੰਦੇ ਦੇ ਤੇਰੇ ਦੀ ਲੈ ਤੇਰੇ ਕਿੱਥੇ ਮਿਲ ਗਏ, ਆ ਕੰਮ ਹੋਏਗਾ ਨਾ।
ਪੂਰੀ ਆਏ ਰਸਾ ਕਿੰਨੇ ਖਾਦੇ ਹੋ ਰਹੇ?
ਉਹਨਾਂ ਕੋ ਆਖਰੀ ਚਾਂਸ ਆ।
ਉਹ ਤਾਂ ਬਹੁਤ ਖਾਦੇ
ਇਹ ਤਾਂ ਬਹੁਤ
ਹਾਂ ਬਾਈ ਜਿਹੜਾ ਉਹ ਪਰੇ ਵਾਲਾ ਅਮਰੂਦ ਉਹ ਫਿੱਕਾ, ਇੱਧਰ ਵਾਲਾ ਲੰਬਾ ਜਿਹਾ ਮਿੱਠਾ ਹੈ।
ਪਹਿਲਾਂ ਇਹਦੇ ਪਰੇ ਕਰੇ ਯਾਰ, ਉਹ ਉਹਦੇ ਚ ਪਾਣੀ ਪੈਂਦਾ, ਗਲ ਫੜਦਾ ਉਹ।
ਹਾਂ ਹਾਂ ਉਹ ਮਿੱਠਾ, ਇੱਧਰ ਵਾਲਾ ਮਿੱਠਾ ਹੈ।
ਆਹ ਪਾਣੀ ਵਾਲਾ, ਇਹ ਪਾਣੀ ਚ ਆ।
ਹੂੰ ਇਹ ਮੂਵੀ ਹੈ। ਜੱਗੇ ਤੇਰੇ ਬਾਪੂ ਨੂੰ ਮੈਂ ਕਿਹਾ ਚੱਲ ਚੱਲੀਏ, ਕਹਿੰਦਾ ਮੇਰਾ ਤਾਂ ਡੰਗਰਾਂ ਨੇ ਲਹੂ ਪੀ ਲਿਆ।
ਤੇ ਰਾਤ ਕੋ ਅਮਰੂਦ ਨਾ ਬਣਾ ਦੀ
ਡੰਗਰਾਂ ਨਾਲ
ਪੂਰੀ ਰੱਸੇ ਵੜਦੀ ਉਹਦੇ।
ਯਾਰ, ਇਹ ਉੱਠਦੇ ਆਰਾਮ ਨਾਲ।
ਹਾਂ ਇਹ ਵੀ ਚੱਕਰ।
ਉਹ ਮੈਂ ਵੀ ਤਾਂ indian ਨਾਲ ਘੱਟ ਆ ਡੰਗਰ ਵੱਧ ਆ ਚੱਲ, ਫੇਰ ਮੈਂ ਵੀ ਆਪਣਾ ਟਾਈਮ ਨਾਲ ਨਿਬੇੜੇ ਆਉਂਦਾ।
ਹੂੰ
ਥੋੜੇ ਚੋਣੇ ਵਾਲੇ ਸਾਰੇ ਆ, ਤੂੰ ਕੱਲਾ ਕਿੱਥੇ ਪੈਂਦਾ
ਸੋ ਚੋਣੇ ਵਾਲੇ ਸਾਰੇ ਹੀ ਪੈਣੇ ਹਾਂ ਉਹੀ ਤਾਂ ਗੱਲ ਆ ਯਾਰ।
ਤੁਹਾਡੇ ਵੀ ਤਾਂ ਬੰਦੇ ਹੀ ਆ, ਤੁਸੀਂ ਸਿੱਖੋ। ਇੱਕ ਦੇ ਗਲ ਪਾਏ ਪਿਆ ਕੰਮ, ਜਾਨ ਲੈਣੀ ਉਹਦੀ।
ਤਾਂ ਇਹ ਆਰਾਮ ਨਾਲ ਪੰਜ ਛੇ ਵਜੇ ਆਰਾਮ ਨਾਲ ਉੱਠਦੇ, ਛੇ ਵਜੇ।
ਹੂੰ ਜੱਗਾ ਸੱਤ ਵਜੇ ਉੱਠਦਾ।
ਹਾਂ ਪਤਾ ਨਹੀਂ ਭੈਣ ਜਿੰਨੇ ਵਧਾ
ਲੈ
ਹਾਂ
ਹੋਰ ਪੈਸੇ ਵਾਪਸ ਕਰਦੇ ਇਹਨਾਂ ਨੇ ਘਟਾ ਵੇਚੇ ਭੈਣ ਚ ਪਹਿਲਾਂ ਹਲੇ
ਇਹ ਤਾਂ ਅੱਖਾਂ ਵੀ ਨਹੀਂ ਖੋਲਦੀਆਂ, ਆਇਆ ਕਿ ਖੋਲਦਾ ਜਾਂ ਨਿਆਣਾ ਨਾਲ ਹੁੰਦਾ।
ਪੂਰੀ ਬਾਈ ਟੂਰਨਾਮੈਂਟ ਵਧੀਆ ਦਾ ਗੱਲ।
ਇਹਨੇ ਕੱਟੀਆਂ ਵਿੱਚ ਬਹੁਤ ਸਵਾਦ ਆਇਆ।
ਟੂਰਨਾਮੈਂਟ ਤਾਂ ਵਧੀਆ, ਕੁੜੀ ਵੀ ਠੀਕ ਆ, ਦੇਖ ਲਓ ਬਣਦਾ ਹੀਲਾ। ਟੂਰਨਾਮੈਂਟ ਦੀ ਗੱਲ ਨਾ ਘਮਾਓ, ਠੀਕ ਆ?
ਪੂਰੀ ਨੇ ਅੱਜ ਵਜਨ ਕਰਦੇ ਬਣ ਜੋ ਬੰਦੇ ਜੇ ਬਣਨਾ।
ਹੁਣ ਬਣ ਜਾਓ ਜੇ ਬੰਦੇ ਬਣਨਾ, ਬਾਅਦ ਚ ਤੁਹਾਡੇ ਡੰਡਾ ਫਿਰਨਾ।
ਜਗ੍ਹਾ ਬਾਟੀ ਕਾ ਕਹਿੰਦਾ ਮੇਰਾ ਕੋਈ ਮੈਸ ਨਹੀਂ ਛੱਡੀ ਆ।
ਬਾਟੀ ਕਹਿੰਦਾ ਮੈਨੂੰ ਕੱਟਾ ਲਿਆ ਕੇ ਦਿਖਾ ਦੇ ਸਾਲੇ। ਮੈਂ ਕਹਿੰਦਾ ਕੁੜੀ ਲਿਆ ਕੇ ਦਿੰਦਾ ਇਹਨਾਂ ਨੂੰ।
ਆ ਦੇਖ ਲੈ ਬੱਲੂ ਕਹਿੰਦਾ ਕਹਿੰਦਾ ਹੁਣੇ ਮੁੰਡਾ ਬੈਠਾ, ਕਹਿੰਦਾ ਹੁਣੇ ਗੱਲ ਕਰੋ, ਕਹਿੰਦਾ ਹੁਣੇ ਕਰਾਉਂਦੇ ਆ।
ਕਹਿੰਦਾ ਮੈਨੂੰ ਕੱਟਾ ਲਿਆ ਦੇਣ ਦਸ ਮਿੰਟਾਂ 'ਚ। ਕੌਣ ਦਿੰਦਾ? ਕੋਈ ਨਹੀਂ ਦਿੰਦਾ।
ਕਿਹੜਾ ਕੱਟਾ ਲਿਆ ਕੇ ਰਖਾ ਦੋ ਕਿਹੜਾ ਕੱਟਾ ਹੀ।
ਹਾਂ, ਉਹਨੂੰ ਫੇਰ ਕੁੜੀ ਮਿਲਦੀ ਆ।
ਚੱਲ ਕੋਈ ਨਹੀਂ ਜਿਹਦੇ।
ਇਹ ਵੀ ਟਾਈਮ ਹੁੰਦਾ ਫੇਰ
ਹਾਂ
ਸਮਾਂ ਆਉਂਦਾ ਬਾਈ।
ਬਾਅਦ ਚੋਂ ਕੋਈ ਨਹੀਂ ਪੁੱਛਦਾ।
ਹੂੰ।
ਤੇ ਗਾਇਸ ਵੀਰਾ ਦਾ ਹੈਗੀ।
ਆਪੇ ਗਾਇਸ ਵੀਰੇ ਵਾਲਾ ਹੈਗਾ ਸਣੇ ਆਗ ਪੱਤੀ ਦੋ ਆਉਂਗੇ ਨਾਲ, ਦੋ ਆਉਂਗੇ, ਇੱਕ ਇੱਧਰਲੀ ਕੱਚ 'ਚ, ਇੱਕ ਇੱਧਰਲੀ ਕੱਚ 'ਚ। ਫੇਰ ਸਾਡੇ ਵਰਗੇ ਨੇ ਬੁਲਾਏਗਾ ਨਾ, ਉਹ ਆਮਨੇ ਇਹ ਆ ਗਿਆ, ਇਹ ਇਹ ਮੈਂ ਨਿਆਣੇ ਚੱਕ ਲਾਂ, ਮੈਂ ਬਾਅਦ ਚੋਂ ਆਉਂਗਾ। ਇਹ ਪੋਟੀ ਕਰਤੀ ਆਈ ਧੋਈ ਤੂੰ ਤੱਕ ਨਹੀਂ ਤੂੰ ਫਿਰ ਆਏ ਹੋਏਗਾ ਨਾ ਇਹਦੇ ਨਾਲ।
ਡਬਲ ਕੰਮ ਹੋਇਆ ਕਰ
ਆਮਨੇ ਨੇ ਕਹਾ ਨਾਲੇ ਆਏ ਚੱਕੀ ਬੈਠਾ ਨਾ ਨਿਆਣਾ, ਨਾਲੇ ਆਏ ਦੇਖਦਾ ਤਾਂ ਨਹੀਂ ਕੋਈ ਨਾਲੇ ਧੋਣਾ। ਉਹ ਹਾਲ ਤੇਰੇ ਨਾਲ ਹੋਣੇ ਆ।
ਡਬਲ ਦਾ ਕਿਹਦਾ ਹੋ ਬਾਬੇ ਕਿਆ ਕਹੀ ਜਾਂਦਾ ਏ?
ਸਹੀ ਗੱਲ ਨਹੀਂ ਬਾਬੇ?
ਤੀਹ ਸਾਲ ਦਾ ਹੋ ਗਿਆ, ਤੀਹ ਸਾਲ ਦਾ ਹੋ ਗਿਆ।
ਆ ਦੇਖ ਲੈ, ਤੀਹ ਸਾਲ ਉਮਰ ਹੋ ਗਈ ਨਾ ਦੋਹਾਂ ਦੀ।
ਤੇ ਹੋਰ ਹੁਣ ਕਿਤੇ ਤੂੰ ਵੀ ਤੀਹ ਦਾ ਹੀ ਆ।
amana ਹੋ ਗਿਆ ਤੀਹ ਦਾ।
ਇਹ ਤਾਂ ਗਿਆਰਾਂ ਕੁ ਸਾਲ ਦਾ, ਇਹ ਤਾਂ ਦੰਦ ਟੁੱਟੇ ਆ, ਦੰਦ ਟੁੱਟੇ ਆ।
ਹਾਂ
ਦੰਦ ਟੁੱਟੇ, ਦੁੱਧ ਵਾਲੇ ਦੰਦ ਟੁੱਟੇ।
ਪੂਰੀ ਅੱਜ ਵੀ ਉਨਾ ਹੀ ਟਾਈਮ ਲੱਗ ਗਿਆ ਜਿੰਨਾ ਕੱਢਣ ਲੱਗਿਆ।
ਨਹੀਂ, ਅੱਜ ਘੱਟ ਲੱਗ
ਅੱਗੇ ਦਾ ਘੱਟ ਲੱਗੇ।
ਬਾਈ ਹੁਣ ਸਿਰੇ ਪਰ ਆ ਕੰਮ।
ਬਾਈਕ ਟੋਟਾ ਰਹਿ ਗਿਆ।
ਮੈਂ ਕਰੋਟਾ
ਲਾਈਟ ਹੈਗੀ ਆ?
ਲਾਈਟ ਨਹੀਂ ਆ ਰਿਹਾ।
ਚੈੱਕ ਕਰਨੀ ਦੀ
ਚਲ ਆ ਜਾਣਾ ਲਾਈਟ ਤਾਂ।
ਲਾਈਟ ਆਇਆ ਨਹੀਂ, ਫੇਰ ਦੇਖਦੇ ਆ।
ਅੱਛਾ, ਫੋਨ ਲਾ ਕੇ ਕਰੰਟ ਵਾਲੇ ਨੂੰ
ਦੇਖ ਲਓ ਯਾਰ, ਸਿਆਲ ਲੰਘਦਾ ਜਾਂਦਾ ਆ, ਕਰਾ ਲੂੰਗੇ ਮਾੜਾ ਜਾ, ਕਰਾ ਲੂੰਗੇ ਮੋਡੀ ਛੋਟੀ ਜੇ।
ਪਕੌੜੇ ਵੀ ਨਹੀਂ ਖਾਦੇ, ਬਹੁਤ ਟਾਈਮ ਹੋ ਗਿਆ।
ਦੇਖ ਲਓ, ਪਾਰਟੀ ਖਾਣੀ ਆ
ਬਾਲਟੀ ਖਾਣੀ? ਕੋਈ ਨਹੀਂ, ਖਿਲਾ ਦਿੰਦੇ ਤੈਨੂੰ।
ਲੈ, ਕਿਹੜਾ ਕਰੂਗਾ?
ਤੇ ਵਿਆਹ ਕਰਾਉਂਗੇ ਤਾਂ ਹੀ ਕਰਾਉਂਗੇ, ਵਿਆਹ ਨੂੰ ਤਾਂ ਦੋਈ ਨਹੀਂ ਮੰਨਦੇ।
ਸ਼ਾਇਦ ਛੜਾ ਬੰਦਾ ਹੀ ਬਾਲਟੀ ਦੇ ਦੇ ਕਰਦਾ
ਲੈ ਉਹ ਬਾਲਟੀ ਥੋੜੇ,
ਛੜਾ ਬੰਦਾ ਨਹੀਂ ਪਾਰਟੀ ਨੇ, ਉਹ ਪਾਰਟੀ ਥੋੜੋ ਵਧੀਆ ਲੱਗਦੀ,
ਹੈ।
ਉਹ ਤਾਂ ਅਸੀਂ ਵੀ ਖਾਂਦੇ।
ਉਹ ਤਾਂ ਤੂੰ ਮੁੱਲ ਦੀ ਚੀਜ਼ ਲੈ ਕੇ ਜਿੰਨੀ ਮਰਜ਼ੀ ਖਾ ਲੈ ਹੈ।
ਹੂੰ
ਵਿਆਹ ਦਾ ਲੱਡੂ
ਜਿਹੜੇ ਵਿਆਹ ਵਾਲਾ ਲੱਡੂ ਆ ਨਾ, ਉਹ ਸਾਲਾ ਲਹਿਦਾ ਹੀ ਹੁੰਦਾ, ਮਠਿਆਸ ਸਾਰੀ ਲਹਿਦੀ ਹੁੰਦੀ, ਵਧੀਆ ਹੁੰਦਾ ਯਾਰ ਮੋਟਾ ਐਨ ਖੁਸ਼ੀ ਤੱਤਾ ਤੱਤਾ ਨਾਲੇ।
ਹਾਂ, ਮੋਟਾ ਹੁੰਦਾ। ਹੂੰ ਲਓ ਜੀ ਬਾਈ, ਲਾਸਟ ਪਾਈਪ, ਇਹਦੀ ਵੀ ਵਾਰੀ ਆ ਗਈ ਪੂਰੀ। ਇਹਦੇ ਉੱਪਰ ਮੋਟਰ ਹੈ
ਹਾਂ
ਥੱਲੇ ਆ ਵੀਰੇ, ਉੱਪਰ ਪਾ ਦੇਣੀ।
ਜਾਂ ਮੋਟਰ ਤਾਂ ਥੱਲੇ ਰਹਿ ਗਈ?
ਹਾਂ, ਉੱਪਰ ਦਾ ਨਾ ਕਹਿ ਹੁਣ
ਨਾ ਨਾ, ਦੂਈ ਨਾਲ।
ਖਾ ਲਿਆ ਕਰ, ਸਾਜਰੀ ਮਾਲ ਖਾ ਲੈਂਦੇ ਆ।
ਝੂਠੀ ਪਾਉਣੀ ਆ
ਪੂਰੀ ਮਾਲ ਤਾਂ ਨਹੀਂ ਖਾਂਦਾ ਮੈਂ।
ਤੂੰ। ਲੈ ਤੂੰ ਤਾਂ ਕੜਾਹਾ ਖਾ ਕੇ ਤੁਰਦਾ, ਐਡਾ ਬੜਦਾ ਲੱਡੂ ਬਣਾ।
ਇਹਦੇ ਉੱਪਰ ਉਹ ਲੱਗੂਗਾ ਪੂਰੀ ਜਿਹੜਾ ਮੋੜਿਆ ਸੁੰਡ ਜਿਹਾ। ਯਾਰ ਇੱਕ ਉਹ ਵੀ ਤਾਂ ਫਲੈਕਸ ਬਾਲ ਕਿੱਥੇ ਉਹ?
ਫਰੈਸ਼ ਵਾਲ, ਉਹ ਫਰੈਸ਼ ਵਾਲੇ ਆ ਉਹ ਸੁੰਡ ਦੱਸਦਾ ਉਹਨੂੰ
ਹੂੰ ਸੁੰਡ ਹੈ ਪੂਰੀ।
ਨਾ।
ਹੂੰ ਫਲੈਕਸ ਬਾਲ।
ਲਿਆ ਪਹਿਲਾਂ ਲਿਆ ਕਹੀ ਲਿਆ, ਉਹ ਪਈ ਪੱਲੀ ਤੋਂ ਕਹੀ ਦਾ ਲਿਆ।
ਲਓ ਜੀ ਬਾਈ, ਬਾਈ ਕਹਿੰਦਾ ਹੁਣ ਲਾਸਟ ਮਾ ਕੇ ਡੱਟ ਲੱਗਣਾ ਬਾਈ, ਜ਼ਰੂਰੀ ਆ ਉਹ।
ਹਾਂ ਜ਼ਰੂਰ, ਤਾਂ ਹੀ ਉਹਨੇ ਪਾਣੀ ਪ੍ਰੈਸ਼ਰ ਮਾਰਨਾ।
ਅੱਛਾ, ਨਹੀਂ ਹਵਾ ਲਈ ਜਾਂਦਾ ਜੀ।
ਹਾਂ ਬਣੀ ਜਾਂਦਾ, ਫਿਰ ਪਾਣੀ ਘਟਾਉਂਦਾ, ਝੂਟੇ ਮਾਰੀ ਜਾਂਦਾ। ਇਹ ਬੇਟ 'ਚ ਆਪਣੇ ਸ਼ੋਰੇ ਦੇ ਕਾਰਨ ਪ੍ਰੋਬਲਮ ਆ ਇਹ।
ਠੀਕ ਹੈ
ਆਪਣੇ ਤਾਂ ਸੋਰਾ ਹੀ ਬਹੁਤ ਆ ਯਾਰ।
ਫਿਲਟਰ ਬੰਦ ਹੋ ਜਾਂਦੇ ਆ ਨਾ।
ਇੱਕ ਬਾਲਟੀ ਵੀ ਲਿਆਈ ਪਾਣੀ ਪਾਉਣ ਨੂੰ।
ਠੀਕ ਹੈ। ਪੂਰੀ ਗਰਮੀ ਆ ਗਈ
ਹੋਰ ਕੀ।
ਬੜਾ ਫੋਰਮੈਨ ਆ ਗਿਆ ਕਹਿੰਦੇ।
ਪੂਰੀ, ਸੱਚੀ ਦੱਸ ਇੱਕ ਦਿਲ ਤੇ।
ਉਹ ਬੱਲੂ ਦਾ ਉਸਤਾਦ ਆ ਗਿਆ ਉਹਦੇ ਟੈਂਪੂ ਪਿੱਛੇ।
ਹੂੰ ਉਹਦਾ ਦੱਸਦਾ, ਉਹਦਾ ਦੱਸਦਾ ਏ ਪਹਿਲਾਂ ਆ ਮੋਲੀਓ
ਇਹ ਇਹ ਤੇ ਬੱਲੂ ਦਾ ਉਸਤਾਦ ਪਹੁੰਚ ਗਿਆ।
ਪਹਿਲਾਂ ਉਸਤਾਦ ਦੇ ਪੈਰ ਹੱਥ ਲੈ ਦੇ ਹੁੰਦੇ
ਆਜਾ ਬਾਈ, ਦਰਸ਼ਨ ਦੇ ਤੇ ਮੀਂਹ ਪੱਕਾ ਹੁਣ ਪੂਰੀ। ਹੁਣ ਆ ਜਾ, ਤੈਨੂੰ ਮੈਂ ਗੱਲ ਕਹਿਣੀ ਤੀ ਯਾਰ ਇੱਕ। ਜਦ ਆਪਾਂ ਕੱਪੜੇ ਲੈਣ ਜਾਂਦੇ ਆ, ਤੇਰੇ ਮੇਚ ਦੇ ਮਿਲ ਜਾਂਦੇ, ਜੱਗੇ ਦੇ ਬਾਅਦ ਨੂੰ ਕੀ ਕਹਿੰਦੇ ਹੋ?
ਮਿਲਦੇ ਆ ਉਹੀ ਮਰੀ ਜਾਂਦੇ ਸਾਲੇ।
ਇਹਦੇ ਕਿੱਥੇ ਮਿਲਦੇ ਆ, ਇਹਦੇ ਕਿਤੇ ਬੇਫਾਇਦਾ।
ਉਹ ਲੈ ਫਿੱਟ ਪਿਆ ਸਿੱਧਾ ਪਿਆ ਤੀਰ ਮੰਗਣ, ਦੇਖ ਲੈ ਡਾਲੇ ਪੂਰੇ।
ਆ ਕੈਮ
ਕਿੰਨੇ ਟਰੈਕ ਸੂਟਾਂ 'ਚ ਟਰੈਕ ਸੂਟ ਆਇਆ?
ਇਹ ਤਾਂ ਪੰਜ ਤੇ ਤਿੰਨ ਦੁਕਾਨਾਂ ਤਾਂ ਉੱਥੇ ਦੇਖੀਆਂ ਦੀਆਂ।
ਇਹ ਕਣਕ ਤੋੜੀ ਜਾਂਦੇ ਭਾਈ।
ਹਾਂ ਹਾਂ ਹਾਂ
ਕਿਹੜਾ ਸਰਹੰਦ, ਸਰਹੰਦ ਦੇ ਉੱਥੇ ਦੇ ਗਏ ਤੇ ਹਨਾ, ਸਰਹੰਦੇ ਤੇ ਸਰਹੰਦ ਤੇ ਦੋ ਮਰੰਡੇ, ਤਿੰਨ ਤਿੰਨ ਮਰੰਡੇ।
ਹਾਂ, ਮਾਸੀਓਂ ਲੋਟ ਆਇਆ ਹੈ ਕੰਮ।
ਉਹ ਪੱਤਾ ਲੈ ਗਈ ਵਿੱਚ ਓਏ,
ਮੋਲੀ ਤੂੰ ਮਾੜਾ ਹੋ ਗਿਆ ਯਾਰ, ਕਿਆ ਗੱਲ ਹੈ?
ਕਿਆ ਸਰੀਰ ਘਟਾਇਆ
ਰੋਟੀ ਛੱਡਤੀ,
ਇਹਨੂੰ ਵੀ ਸੱਦਗਾ ਸੱਦਵਾ ਲੱਗ ਗਿਆ।
ਇਹਨੇ ਕਬੱਡੀ ਖੇਡਣੀ ਆ ਸੱਠ ਕਿਲੋ ਵਾਲੀ, ਸਰੀਰ ਘਟਾਇਆ ਕਹਿੰਦਾ।
ਕਬੱਡੀ ਖੇਲਣੀ ਹੈ।
ਇਹਨੇ ਸੱਠ ਕਿਲੋ ਵਾਲੀ ਕਬੱਡੀ ਖੇਡਣੀ ਆ।
ਖੇਲਣੀ ਆ।
ਦਬਦਾ ਕਿ
ਕਿਆ ਆਪਾਂ ਨਹੀਂ ਖੇਡਦੇ, ਆਪਾਂ ਨੂੰ ਤਾਂ ਲੋੜ ਆ।
ਹਾਂ, ਇਹਨੂੰ ਸਦਮਾ ਲੱਗ ਗਿਆ।
ਮੈਨੂੰ ਕਾਹਦਾ ਸਦਮਾ ਲੱਗਣਾ।
ਹਾਂ, ਦਿਖਦਾ ਹੀ ਨਹੀਂ ਹੈਗਾ ਤੂੰ ਤਾਂ ਕਿ ਨਹੀਂ?
ਨਾ ਫੋਨ ਚੱਕਦਾ, ਫੋਨ ਤਾਂ ਭੁੱਲੇ ਗਿਆ।
ਫੋਨ ਕਦ ਕਰਿਆ ਤੈਂ?
ਲੈ ਸੱਤਰ ਫੋਨ ਕਰ ਲਏ ਤੈਨੂੰ।
ਕੈਫ ਹੋ ਗਿਆ।
ਲੈ ਉਹ ਇਹਦੇ
ਲਓ ਜੀ ਬਾਈ, ਡਾਟ ਲੱਗਣ ਲੱਗਿਆ।
ਥੱਲੇ ਉਧਰ ਲਾ ਤਾ ਪਾਣੀ ਹੁਣ ਤਾਂ ਲਾ ਲਿਆ ਨਾ, ਰਹਿੰਦਾ ਉਹਦਾ ਮੋਟਰ ਠੀਕ ਆ।
ਐਨੇ ਰੋਕਣਾ ਮਿੱਟੀ ਜਾਣ ਤੇ ਹੇਠਾਂ। ਅੱਗੇ ਭਰ ਲਈ ਮਿੱਟੀ।
ਹੂੰ ਸਾਡੀ ਕੈਮੀ ਆ।
ਤੁਹਾਡੀ ਕਮੀ ਹੈ। ਮੈਂ ਇਹ ਜੇ ਦੋ ਕੇ ਪੈਣੇ ਆ ਬਾਗਟਾ ਜਿਹੇ ਜੇ ਤਾਂ ਭਰੀਆਂ।
ਨਾ ਨਾ, ਚਾਰ ਪੰਜ ਪਏ ਜਾਣੀ ਆ।
ਹਾਂ,
ਨਾ ਨਾ ਇੰਨੀ ਨਹੀਂ
ਇੰਨੀਆਂ ਨਹੀਂ ਪੈਣੀਆਂ ਪੂਰੀ।
ਇੱਥੇ ਹੀ ਲਾਉਣਾ, ਉਹ ਸਿਰੇ ਤੱਕ ਨਹੀਂ ਲਾਉਣਾ।
ਉਹ ਇੰਨਾ ਥੋੜੀ ਹੋਣਾ।
ਇਹਨੂੰ ਕਿਆ ਬਿਮਾਰੀ ਪੈ ਗਈ ਤੀ ਹੁਣ?
ਇਹਨੂੰ ਬਿਮਾਰੀ ਪਤਾ ਕਿਆ ਪੈ ਗਈ ਤੀ? ਇਹ ਪਾਣੀ ਨਹੀਂ ਤਾਂ ਕੱਢਦਾ, ਬਿਮਾਰੀ ਪੈ ਗਈ ਤੀ।
ਫੜ ਗਈ ਸੀ।
ਸੜ ਗਈ ਨਹੀਂ ਤੀ, ਪਟਾਕਾ ਮਾਰ ਗਈ ਤੀ।
ਇਹ ਘੁੰਮਣ ਫਿਰਨ ਗਈ ਤੀ।
ਹੂੰ, ਘੁੰਮਣ ਫਿਰਨ ਗਈ ਤੀ।
ਇਹਨੇ ਅੱਡਾ ਨਹੀਂ ਤਾਂ ਦੇਖਿਆ,
ਇਹਨੇ ਨਵਾਂ ਪੁਰਾਣਾ ਤੇ ਕਰਿਆ ਆਪਣਾ, ਘੁੰਮ ਕੇ ਆਈ ਬਾਹਰ, ਸਾਹ ਲਿਆ ਇਹਨੇ, ਜੂੰਦੀ ਹੋ ਕੇ ਦੇਖਿਆ ਇੱਕ ਵਾਰ।
ਕੋਈ ਗੁਜ਼ਾਰਾ ਕਬੀਲਦਾਰ ਹੋ ਗਿਆ, ਵਿਆਹ ਹੋਇਆ ਹੈਨਾ।
ਕਬੀਲਦਾਰ ਹੋ ਗਿਆ।
ਜਿਹੜੇ ਕੱਟਣ ਪੱਟਣ
ਬਸ ਹੁਣ ਜੱਗੇ ਤੋਂ ਹਾਈ ਗੇਅਰ ਚ ਘੁੰਮਦਾ ਹੀ ਨਹੀਂ ਹੈਗਾ ਆਹ ਵਕਤਾ ਜਾਂ
ਤੈਂ ਕਾ ਦੇਖ ਲਿਆ?
ਆਈ ਗਏ, ਬੱਖੀਆਂ ਅੰਦਰ ਹੋ ਜਾਂਦੀਆਂ, ਮੇਰੀਆਂ ਹੋ ਜਾਂਦੀਆਂ।
ਵੀਡੀਓ ਦੇਖਿਆ ਤਾਂ ਮੈਂ।
ਹਾਈ ਗੇਰ ਜਾ ਬਾਈ।
ਆਈ ਗਏ ਤਾਂ ਕਹਿ ਦਿੰਦੇ ਆ।
ਆਈ ਯਾਰ ਪਾਤਾ ਤਾਂ ਜਿੱਥੇ ਡੱਟ ਪੱਟਣ ਲੱਗੇ ਆ, ਮੈਂ ਉੱਥੇ ਜਾ ਕੇ ਅੜ ਗਿਆ।
ਹੂੰ
ਆ ਜਦ ਰੱਟ ਫਟਣਾ, ਇਹ ਇਹਨੇ ਆਰਾਮ ਨਾਲ ਪਟਦਾ, ਇਹ ਇਹ ਲਾਉਣਾ ਬੰਦਾ, ਉਹਦੇ ਬਾਅਦ ਆ ਚਲਾਈ ਜਾ।
ਹੂੰ
ਆ ਗਵਲਾ ਲਾਇਆ ਵਾ ਉਦੋਂ
ਨਹੀਂ, ਜਿਹੜਾ ਹੇਠ
ਹੇਠ ਵਾਲਾ ਬਾਈ
ਉਹਦੇ ਬਾਅਦ ਹੇਠ ਲਾ ਲਾ।
ਵਾਲਾ ਉਹਦਾ ਬੱਖੀਆਂ ਅੰਦਰ ਕਰ ਦਿੰਦਾ।
ਲਾਇਆ ਤਾਂ ਦੋ ਟੋਟੇ ਕੱਢੇ ਸੀ, ਇੱਕ ਮੈਂ ਕੱਢੇ, ਕਿਹਨੇ ਕੱਢਿਆ।
ਉਹ ਪਤਾ ਗੱਲ ਉਹ ਆ ਵੀ ਜਦੋਂ ਮੋਟਰ ਨੇੜੇ ਤੇੜੇ ਆ ਜਾਂਦੀ ਆ।
ਯਾਰ ਲੱਗਦਾ ਵੀ ਮਿੰਟਾਂ ਬਾਹਰ ਹੁਣ। ਚੱਲ ਹੈ ਚਾਲੀ ਫੁੱਟ ਦਾ। ਅਸੀਂ ਵੀ ਲਵਾਉਣਾ ਡਾਕਟਰ ਉਹਨੂੰ, ਪਾਣੀ ਘਟ ਗਿਆ।
ਹੁਣੇ ਦੱਸ, ਹੁਣੇ ਲਾ ਦਿੰਦੇ ਆ।
ਹੁਣੇ ਡਾਟ ਲਾ ਦਿੰਦੇ ਦੱਸ।
ਉਹ ਅੰਬ ਜਿਹਾ ਪੱਟਣਾ ਪੈਣਾ, ਉਹ ਖੜਾ ਨਹੀਂ।
ਲੈ ਅੰਬ ਨੂੰ ਕੋਈ ਕੀੜੇ ਪੈਣ ਦੇਣੇ ਆ।
ਪੜ ਦੇਣਾ ਸਾਲਾ।
ਮੈਂ ਹੁਣ ਸਾਡੇ ਕੋਲ ਠੇਕੇਦਾਰ ਫਿਰਦਾ ਤਾਂ ਗੱਲ ਕਰਦਾ।
ਆ ਜਾ ਆ ਜਾ ਉਹ ਆ ਜਾ।
ਛੱਡ ਦੇ ਛੱਡ ਦੇ ਉਹ ਜੜ
ਆ ਗਈ ਲੈਟ, ਉਹਦੇ ਬਣਦਾ ਮੈਂ ਕਹਿੰਦਾ।
ਆ ਗਈ ਓਏ।
ਆਓ ਜੀ ਘੱਟ
ਤੇਰਾ
ਉਹ ਮੈਨੂੰ ਚਮਕ ਬਣਾਇਆ ਤਾਂ ਆ ਗਈ।
ਉਹਦੀ ਆ ਜਾਣੀ ਸੀ
ਦੂਈ ਚੈਨ ਕੁੱਪੀ ਨਾਲ ਆ ਵਧੀਆ।
ਉਹ ਤਾਂ ਬਹੁਤ ਪੁੱਠਾ ਕੰਮ।
ਹਾਂ, ਦੋ ਹੀ ਗਿਲ ਤੇ ਵਧੀਆ ਬਾਈ ਇਹ।
ਹੌਲੀ ਹੌਲੀ ਬਾਹਰ ਆਉਣਾ।
ਭਾਈ ਪਹਿਲਾਂ ਪਹਿਲਾਂ ਉਹ ਵੀ ਚਲਾਈ ਆ।
ਅੱਛਾ।
ਦੋ ਦੋ ਤਿੰਨ ਸਾਲ, ਫਿਰ ਆਪਾਂ ਨੇ ਇਹ ਲਿਆਂਦੀ।
ਪਾਣੀ ਪਾ ਲਈਏ।
ਜੱਦੀ ਬਾਈ ਇਹ ਲਿਆਂਦੀ ਮੌਜ ਹੈ।
ਪਾਣੀ ਪਾਓ, ਪਾਣੀ ਪਾਓ।
ਇਹ ਫਿਰ ਲਿਆਏ ਆਪਾਂ ਬਾਈ ਉਧਰ ਤੇ ਧੂਰੀ ਤੇ।
ਤੂਰੀ ਤੇ ਲਿਆਂਦੀ ਬਾਈ ਹੈ। ਤੇ ਚੱਲਦੀ ਹੋ ਲਈ ਕਿ ਨਵੀਂ ਜੀ?
ਹਾਂ ਵੀ ਨਾ ਨਵੀਂ ਲੈ ਕੇ ਨਵੀਂ ਲੈ ਤੇ ਅਮਰ ਯਾਰ ਦੋਸਤ ਦੇ ਗਿਆ ਉੱਥੇ ਤਾਂ ਅਮਰ ਮਲੇਰਕੋਟਲੇ ਦਾ,
ਛੱਡ ਥੋੜੀ ਜੀ।
ਠੀਕ ਹੈ।
ਉਹ ਲੈ ਕੇ ਛੱਡ ਗਿਆ ਬਾਬੇ।
ਠੀਕ ਹੈ।
ਉਹਨੇ ਜਨਰੇਟਰ ਖਰੀਦਿਆ ਤਾ ਉਰੇ, ਤੇ ਉਹ ਕਹਿੰਦਾ ਆਉਣ ਲੱਗੇ, ਕਹਿੰਦਾ ਫਿਰ ਮੈਂ
ਅੱਛਾ ਜੀ।
ਥੋੜੀ ਜਿਹੀ ਲੈ।
ਮੈਂ ਲੱਦ ਲਿਆਉਣਾ।
ਬਸ ਬਸ
ਮੌਜ ਹੈ ਜੱਦੀ।
ਹਾਂ ਬਈ ਮੌਜ ਆ।
ਲੈ ਬਸ।
ਪਾਣੀ ਪਾਉਣਾ ਪੈਣਾ।
ਪਾਣੀ ਪਾ।
ਬਲਾ ਪਾਣੀ ਸੁੱਟਦੇ ਰਹਿਣ ਦੇ। ਉਰੇ ਉਰੇ ਤੇ ਰਹਿਣ ਦੇ, ਹੋਰ ਪਾਸੇ ਤੇ।
ਨਾ ਨਾ, ਪੂਰੀ ਟੋਆ ਮਾਰ ਯਾਰ, ਕੁੱਤਾ ਦੱਬਣਾ ਉਰੇ।
ਬਸ ਪੂਰੀ ਇੰਨੀ ਕਿ ਲਿਆ ਬਹੁਤ ਹੈ।
ਤਾਤਾ ਕੱਢੂ ਇਹਦੀ ਤਾਰ
ਬਸ।
ਮੈਂ ਕਿਤੇ ਪੰਜ ਛੇ ਥੈਲੇ ਪਾਉਂਗਾ।
ਲੈ ਪੂਰੀ ਪੰਜ ਛੇ ਪਤਾ ਇੱਕ ਇੱਕ ਜੇ ਕੰਮ ਜਾ ਹੋ ਗਏ ਇੱਕ ਬਾਗਟ।
ਤਾਰ ਕੱਢੂ। ਤਾਰ ਤਾਂ ਘਟ ਜਾਣੀ।
ਤਾਰ ਕੱਢ ਦੇਣੀ।
ਕੱਢ ਬਾਹਰ ਦੇ ਮਾੜੀ ਜਿਹੀ ਉਰੇ।
ਆ ਦੇਖ ਪਈ ਤਾਰ।
ਉਹਨੇ ਕਰੀ ਨੰਗੀ ਤਾਰ ਆ।
ਉਹ ਮੈਂ ਇੰਜਨ ਚਲਾਇਆ, ਮੈਂ ਜਾਣਾ।
ਉਰੇ ਆਹ ਕਰਨੀ ਮਾੜੀ ਜੀ ਇੰਜਣ ਥੋੜਾ।
ਹਾਂ, ਉਹ ਤਾਂ ਖੜਾ ਇੰਜਣ।
ਅਰੇ ਉਹ ਕਿੰਨਾ ਰੋਂਦਾ ਹੈ, ਕਹਿੰਦਾ ਇੰਜਨ ਚ ਲਾ।
ਨਾ ਇੰਜਣ ਨੂੰ ਕਹਾ ਤੂੰ ਬਈਲ ਫੜੀ ਬੈਠਾ।
ਪਹਿਲਾਂ ਮੈਂ ਤੇ ਇੰਜਣੇ ਪੂਰੀ ਪੁੱਠਾ ਕਰਕੇ ਆਈਏ ਉਹਨੂੰ
ਹਾਂ
ਲਿਆ ਤੂੰ ਚੱਲ ਇੰਜਣ
ਸਿਰ ਥੱਲੇ
ਨੂੰ ਆ ਪੈਂਚਰ ਮਾਰਨਾ, ਪੈਂਚਰ ਮਾਰ ਦੇਣੀ
ਕੋਲੇ ਲੈ ਕੇ ਚੱਲ ਸਾਨੂੰ ਅੱਜ।
ਤੂੰ ਹੀ ਕਣ ਅੱਧੀ ਕਣਕ ਦਾ ਤੋੜ ਕੇ ਘੁੰਮ ਘੁੰਮ ਕੇ।
ਇਹਦਾ ਵੀ ਬੰਦਾ ਸਾਡੇ ਗੱਡੀਆਂ ਚੱਲੀਆਂ।
ਪੂਰੀ ਪਾਣੀ ਪਾ ਕੇ ਫਿਰ ਟੈਟ ਹੋ ਜਾਂਦੀ ਮਿੱਟੀ, ਦਵਾਈ ਹੋ ਜਾਂਦੀ ਹੈ।
ਹਾਂ,
ਇੱਕ ਬਾਈ ਇਹਦੇ ਪਰ ਡੱਟਣਾ ਦੇਖਣਾ ਬਾਈ, ਤਾਂ ਹੀ ਆ ਵੀ ਜੇ ਪਾਣੀ ਖੜ ਗਿਆ।
ਤਾਂ ਲੱਗ ਗਈ।
ਹਾਂ ਫੇਰ ਡੱਟ ਲੱਗ ਗਿਆ। ਜੇ ਪਾਣੀ ਮਤਲਬ ਤੁਰ ਗਿਆ,
ਇਸ ਬਾਅਦ
ਹਾਂ ਜੀ,
ਜੇ ਪਾਣੀ ਤੁਰ ਪਿਆ।
ਫਿਰ ਡੱਟ ਵੀ ਤੁਰ ਗਿਆ।
ਲਿਆ ਪਾਣੀ ਦੀ ਬਾਲਟੀ ਡਾਈ ਦਾ ਥੈਲਾ ਪਾ ਦੇਣਾ ਤਾਂ ਇੱਥੇ।
ਫਿਰ ਡੱਟ ਲੀਕ ਹੈ। ਲੈ ਪੂਰੀ ਮੈਂ ਕਹਿੰਦਾ ਕਹੀ ਚਲਾਉਣੀ ਪੈਣੀ ਇਹਦੇ ਪਾ, ਕਹੀ ਚਲਾਉਣੀ ਪੈਣੀ ਹੈ ਜੇ ਜੇ ਗੱਲਾਂ ਕਰਦਾ ਨਾ।
ਕਣਕ ਚ ਪਾਉਣੇ ਨੂੰ ਨਹੀਂ ਮਿਲਦਾ ਸਾਨੂੰ, ਇਹ ਢਾਈ ਸਾਲ ਬੋਰ ਚ ਪਾਉ। ਹਾਂ ਦੇਖ ਤਾਂ ਸਹੀ।
ਸਾਦਾ ਬਾਬਾ
ਉਹ ਨਹੀਂ ਟੋਆ ਇਹਦੇ ਕਰਕੇ ਪੱਟਿਆ
ਨਹੀਂ ਮੈਨੂੰ ਤਾਂ ਲੱਗਦਾ ਦੇਖ। ਹਾਂ, ਇਹ ਤਾਂ ਹੀ ਪੱਟਿਆ, ਇਹ ਤਾਂ ਬਣਾ ਦੇ।
ਠੀਕ ਹੈ, ਦੱਬਣਾ ਏ।
ਇਹ ਬੋਰੇ ਛੋਟਾ ਨਹੀਂ, ਅਸੀਂ ਵਿੱਚੇ ਛੱਡ ਦੇਣਾ ਤਾਂ ਇਹ
ਮੈਂ ਕਿੱਥੇ ਜਾਣਾ, ਮੇਰਾ ਪੈਰ ਵੀ ਨਹੀਂ ਜਾਣਾ ਇਹਦੇ ਵਿੱਚ।
ਨਾ ਅਸੀਂ ਛੱਡ ਦੇਣਾ ਤਾਂ ਲਗਾ ਦੇਣਾ ਤਾਂ ਅਸੀਂ। ਆਓ ਦੇ ਲੈ, ਸਾਡੇ ਕੋਲ ਕਿੱਡਾ ਕੁਆੜਾ ਪਿਆ ਸੀ ਦੇ ਇੱਧਰ ਇਹਦੀ।
ਟੈਂਪੂ 'ਚ ਪਾ ਕੇ ਦਰਿਆ 'ਚ ਛੱਡਿਆ ਉਹਨੂੰ, ਸਾਡੇ ਪਾ ਹੱਲ ਬਹੁਤ ਹੈ।
ਟੈਂਪੂ ਤਾਂ ਇਹਦੇ ਵਿਆਹ ਖਾਤਰ ਰੱਖਿਆ ਵਾ, ਫੁੱਲ ਲਾ ਕੇ ਉਹਦੇ ਵਿੱਚ ਖੜਾ ਕਰਕੇ ਨਾਲੇ।
ਅੱਛਾ, ਮੋਲੀ ਦੇ ਵਿਆਹ ਨੂੰ ਟੈਂਪੂ ਨੂੰ ਫੁੱਲ ਲਾਣੇ। ਹਾਂ ਕਰ ਦਵੇ ਦੱਸ, ਪੰਜ ਲੀਟਰ ਤੇਲ ਮੇਰੇ ਵੱਲ ਤੇ ਫਰੀ ਹੈ।
ਹਾਂ ਹਾਂ, ਲੈ ਹੋਰ ਦੱਸ,
ਵਿਆਹ ਹੀ ਨਹੀਂ ਕਰਾਉਣਾ।
ਲੈ
ਵਿਆਹ ਹੀ ਨਹੀਂ ਕਰਾਉਣਾ
ਜਾ ਭੱਜ ਜਾ ਫਿਰ ਉੱਤੇ, ਤੇਰਾ ਕੋਈ ਕੰਮ ਨਹੀਂ ਹੈਗਾ।
ਮੈਂ ਤੇਰੀ ਵੀ ਵੋਟ ਲੱਗਣੀ ਲੱਗਣਾ।
ਪਹਿਲਾ ਨੰਬਰ ਇਹਦਾ ਲੱਗਣਾ। ਕਿੰਨੇ ਸਾਲ ਦਾ ਹੋ ਗਿਆ ਤੂੰ?
ਤੂੰ ਕਿੰਨੇ ਦਾ ਹੋ ਗਿਆ?
ਮੈਂ ਤਾਂ ਹੋਊਗਾ ਤੇਈ ਚੌਵੀ ਸਾਲ ਦਾ।
ਉਹ ਬਹਿ ਜਾ, ਉਹ ਬਹਿ ਜਾ,
ਮੌਨ ਤਾਂ ਪੰਜ ਸੱਤ ਸਾਲ ਦਾ ਲੱਗਦਾ ਇਹਨੇ।
ਪੂਰੀ ਦਾ ਤੇਰੇ
ਪੁੱਛ ਕੇ ਉਹਦੇ ਘਰਾਂ ਜਾ ਕੇ।
ਆ ਨਿੱਪਲ ਦਾ ਦੁੱਧ ਪੀ ਕੇ ਆਇਆ ਹੁਣ।
ਹਾਂ, ਚੁੰਗੜੀ ਪਿੱਛੇ
ਇੰਨਾ ਨਿਆਣਾ ਥੋੜੋ।
ਫੜਾ ਦੇ।
ਲੜਦਾ ਤਾਂ ਇਹਨੇ, ਹੁਣ ਤਾਂ ਲੜਦਾ ਤਾ
ਇਹ ਨਾ ਉਹ ਨਲਕੀ ਕੇ ਪੀਂਦਾ ਇਹ ਡੰਗਰ ਵਾਲੀ ਗੱਲ।
ਚੁੰਗੜੀ ਪਿੱਛੇ ਲੜਦਾ ਤਾ ਹੁਣ ਇਹ।
ਤੂੰ ਹੋਊਗਾ ਚਾਲੀ ਪੰਜਾਹ ਸਾਲ ਦਾ।
ਹੁਣ ਬਾਬਾ ਹੋਗਾ ਚਾਲੀ ਪੰਜਾਹ ਸਾਲ ਦਾ ਹੈ
ਜਾ ਯਾਰ ਬੋਲੀ ਯਾਰ, ਬੇਇੱਜ਼ਤੀ ਕਰਾਤੀ।
ਹੋਊਗਾ ਤੀਹ ਕੁ ਦਾ ਹੋਣਾ।
ਇਹ।
ਤੂੰ ਤੇਈ ਦਾ ਏ, ਮੈਂ ਤੀਹ ਦਾ ਹੈ, ਫਰਕ ਕੀ ਹੈ?
ਫਰਕ ਹੈਗਾ ਹੀ ਆ।
ਜੇ ਆਧਾਰ ਕਾਰਡ ਚੱਕ ਕੇ ਲਿਆ ਜਾ।
ਹਾਂ ਲਿਆ,
ਸੋਲਾਂ ਸਤਾਰਾਂ ਸਾਲ ਦਾ ਤਾਂ ਮੇਰਾ ਮੁੰਡਾ ਏ।
ਲੈ ਆਓ ਦੇਖ ਲੈ, ਆ ਦੇਖ ਲੈ, ਇਹ ਬਾਈ ਤੇ ਹੀ ਦੇ ਫਿਰਦੇ ਨੇ।
ਲੈ ਦੇਖ ਲੈ, ਕਰ ਲੈ ਚੈੱਕ ਤੂੰ।
ਉੱਨੀ ਸੌ ਨੜਿਨਵੇਂ ਤੋਂ ਲਾ ਲਾ।
ਐ ਕਰ, ਮਸ਼ੀਨ ਜ਼ੀਰੋ ਨੰਬਰ ਲਵਾਇਆ, ਫੇਰ ਮੰਨ ਲੂਗੇ ਅਸੀਂ ਤੇਈ ਸਾਲ ਦਾ ਏ।
ਨੜਿਨਵੇਂ ਦੇ ਆ।
ਹੂੰ।
ਇੱਕੀ ਤਾਂ ਸਿੱਧੀ ਹੋ ਗਏ, ਚਾਰ ਪੱਚੀ।
ਲਓ ਜੀ ਬਾਈ, ਚੈੱਕ ਕਰਨ ਲੱਗੇ ਆ।
ਆ ਗਿਆ ਉੱਥੇ ਦੇਖ।
ਹੂੰ, ਬੋਲਦਾ ਪਾਣੀ।
ਆ ਗਿਆ ਆ ਗਿਆ। ਨਹੀਂ ਨਹੀਂ ਸਿੱਧੇ ਆ।
ਚੱਕਰ ਪੁੱਠੇ ਆ ਬਾਈ। ਹਾਂ ਬਾਈ ਨੇ ਦੇਖ ਕੇ ਦੱਸਤਾ ਚੱਕਰ ਪੁੱਠੇ ਆ, ਗੜਗੜ ਜੀ ਹੋਈ ਆ।
ਚੱਲੀ ਤਾਂ ਹੈਗੀ ਆ, ਕੋਈ ਚੱਕਰ ਪੁੱਠੇ ਨਹੀਂ, ਚੱਲੀ ਹੈਗੀ।
ਤਾਂ ਚੱਲੀ ਤਾਂ ਹੈਗੀ ਆ। ਉਹ ਉਹ ਚੀਜ਼ ਦੀ ਤੈਨੂੰ ਗਾਰੰਟੀ ਦਿੰਦੇ। ਬਾਜ ਆਈ ਤੀ ਪੂਰੀ
ਬਾਏ ਬਾਏ ਗੜ ਗੜ ਗੜ।
ਗੜਗੜ ਗੜਗੜ ਗੜ। ਚੱਕਰ ਪੁੱਠੇ ਪੂਰੀ ਪੇ ਹੇਠਾਂ ਨੂੰ ਪਾਣੀ ਮਾਰਦੀ ਇਹ।
ਠੀਕ ਆ। ਨਾ ਨਾ ਪਾਣੀ ਉੱਪਰ ਨੂੰ ਆਉਂਦਾ ਏ, ਗੇੜੇ ਘਟ ਜਾਂਦੇ ਆ।
ਉਲਟਾ ਹੋ ਜਾਂਦਾ ਕੰਮ ਵੀ ਗੇੜੇ ਘੱਟ ਹੁੰਦੇ ਹੈ। ਹੂੰ, ਜੱਗਾ ਮੇੜਾ ਚੱਕਣ ਗਿਆ, ਉਹ ਗੰਨੇ ਦਾ ਮੇੜਾ ਗਿਰਿਆ ਪਿਆ ਇੱਕ, ਕਹਿੰਦਾ ਮੈਂ ਚੱਕ ਕੇ ਆਉਣਾ ਭਾਈ। ਉਹ ਸਾਹਮਣੇ, ਪਰ ਉਹ ਮੇੜੇ ਕੋਲ ਹੀ ਪਹੁੰਚਿਆ, ਗੰਨੇ 'ਚ ਵੜ ਗਿਆ। ਪੂਰੀ ਕਿਆ ਹੋ ਗਿਆ? ਪਟਾਕਾ ਤਾਂ ਨਹੀਂ ਮੰਨ ਗਏ?
ਓ ਤੈਨੂੰ ਮੈੜਾ ਚੱਕਣ ਭੇਜਿਆ
ਪਟਾਕਾ ਮੰਨ ਗਏ।
ਬਾਈ, ਦੇਖ ਲਓ ਆਪਣਾ ਹੀਲਾ।
ਹਾਂ ਹਾਂ, ਇਹ ਤਾਂ ਹੈ ਪੂਰੀ ਆ। ਬਾਈ ਨੇ ਪਿੱਛੇ ਤਾਰ ਬਦਲਣ ਗਿਆ।
ਆ ਗਿਆ ਉਹਦੇ ਤੇ ਚੱਕਣ ਗਿਆ ਮੈੜਾ।
ਚੱਕਤਾ ਉਹ ਚੱਕਤਾ ਮੇੜਾ। ਗੰਨਾ ਤਾਂ ਪੂਰੀ ਹੁਣ ਇਸ ਟਾਈਮ ਆ ਕੇ ਲੰਬਾ ਪੈ ਜਾਂਦਾ ਨਾ।
ਯਾਰ ਮੈਂ ਤਾਂ ਮੇਲਾ ਵਾਲਿਆਂ ਦਾ ਹੈਰਾਨ ਆ, ਇਹ ਤਾਂ ਜੀਰੀ ਵਾਲੇ ਕੰਮ ਹੋਣਾ।
ਮਿਲ ਚੱਲਿਆ ਨਹੀਂ?
ਲੈ ਕਿੱਥੇ ਚੱਲਿਆ, ਅੱਜ ਦੇ ਤਾਂ ਵੀਹ ਦਿਨ ਪਹਿਲਾਂ ਚੱਲਣਾ ਚਾਹੀਦਾ ਤਾਂ ਮੇਲਾ, ਤਾਂ ਜਾ ਕੇ ਨਿਬੇੜਾ ਹੋਣਾ।
ਹੂੰ ਹੂੰ
ਗੰਨਾ ਬਹੁਤ ਆ,
ਐਤਕੀ ਬਹੁਤ ਬਿਜਾਈ ਹੋਈ ਪੂਰੀ ਗੰਨੇ ਦੀ।
ਹਾਂ
ਗਾਂ ਗਾਂ ਸਰਕਾਰ ਨੇ ਹੱਥ ਖੜੇ ਕਰਾਤੇ ਬਾਈ, ਪਤਾ ਨਹੀਂ ਸੈਂਟਰ ਨੇ ਕਰਾਤੇ, ਪਤਾ ਨਹੀਂ ਸਰਕਾਰ ਨੇ ਕਰਾਤੇ।
ਸਾਰਾ ਕੁਛ ਰਲਿਆ ਮਿਲਿਆ।
ਹੂੰ ਪੂਰੀ ਆ ਨਲਕਾ ਵੀ ਡੇਲਾ ਰੱਖਿਆ ਹੋਇਆ ਪਹਿਲੇ ਟਾਈਮ ਦਾ।
ਇਹ ਨਲਕਾ ਹਾਂ ਇਹਦਾ ਕੱਦਾ ਅਸੀਂ ਲੱਤੀ ਦੀ ਜੱਦਾਂ ਹੀ ਇੱਕਣੇ ਜਦ ਤੱਕ ਚੱਲਦਾ ਤਾਂ ਇਹ।
ਹੂੰ ਹਾਂ ਬਾਈ,
ਹਾਂ ਬੈਗ ਵੀ
ਹਾਂ ਉਹ ਕੱਪੜੇ ਵੇਚ ਕੇ ਚੱਕੀ ਪੂਰੀ।
ਬਚ ਗਿਆ ਬਚ ਗਿਆ ਬਚ ਗਿਆ।
ਪਾਣੀ ਦੇਖੋ ਭਾਈ ਕਹੇ ਜਾ ਇੱਕ ਵਾਰ ਹੋ ਗਿਆ ਸਹੀ ਬਾਈ। ਇੰਨਾ ਕੇ ਪਾਣੀ ਇਹਦਾ?
ਇਹ ਤਾਂ ਚਾਲੀ ਫੁੱਟ ਤਾਂ ਪਾਈ ਪਈ ਆ।
ਅੱਛਾ ਚਾਲੀ ਫੁੱਟ ਹੈ।
ਤੇ ਇਹ ਜਦ ਹੜ੍ਹ ਆਏ ਤੇ ਇਹ ਬੋਰ ਜਾਮ ਹੋ ਗਿਆ ਤਾਂ
ਹਾਂ ਹਾਂ
ਇਹ ਤਾਂ ਹੁਣ ਜਿਹੜਾ ਆ ਜਿਹੜਾ ਆਪਾਂ ਡੱਟ ਲਾਇਆ ਏ,
ਉਹਦੇ ਕਰਕੇ ਘਟ ਗਿਆ ਪਾਣੀ।
ਹਾਂ,
ਉਹ ਡੱਟ ਦੇ ਕਾਰਨ ਚੱਲ ਰਹੀ ਆ ਇਹ, ਨਹੀਂ ਤਾਂ ਪਾਣੀ ਜੰਮੂ ਅੱਧੀ ਨਾਲ ਹੋ ਜਵੇ।
ਨਹੀਂ ਚੱਲੇ ਨਾ ਜੱਗੇ ਆ ਗਿਆ ਪਾਣੀ, ਖੋਲ ਦੇ ਨੱਕਾ, ਖੋਲਦਾ ਮੱਥਾ ਟੇਕਦੇ ਹੁਣ।
ਹੁਣ ਤਾਂ ਰਾਜੀ ਇਹਦਾ ਨੱਕਾ ਆਪਣਾ ਵੀ ਖੁੱਲ ਗਿਆ,
ਵਾਹਿਗੁਰੂ ਜੈ ਖਵਾਜਿਆ। ਪਹਿਲ ਪਹਿਲੀ ਕਿੱਕ ਤੇ ਮੰਨਿਆ ਨਹੀਂ ਹੈਗਾ, ਇਹਦੇ ਗਲੂਕੋਸ ਲੱਗੂਗਾ ਅੱਜ
ਮੰਨਿਆ ਨੀ। ਹਾਲ ਤਾਂ ਮੋਲੀ ਦੇ ਵਿਆਹ ਨੂੰ ਲੈ ਕੇ ਜਾਣਾ ਹੈ ਫੁੱਲ ਲਾ ਕੇ।
ਇਹ।
ਮੋਲੀ ਦਾ ਪਹਿਲੇ ਮੁੱਕਰਦਾ, ਕਹਿੰਦਾ ਮੈਂ ਤਾਂ ਵਿਆਹ ਨਹੀਂ ਕਰਾਉਣਾ।
ਉਹ ਪਹਿਲੇ ਹੀ ਡਰਦਾ।
ਹਾਂ ਆ ਤਾਰ ਲੈ ਕੇ ਜਾਣੀ ਘਰ ਨੂੰ, ਪੂਰੀ ਛੱਡ ਦੇ ਕਿਆ ਕਰਾਉਣਾ
ਠੀਕ ਆ। ਹੋਰ ਵੀ ਤਾਂ ਚੱਲ ਚਲੋ।
ਭਾਈ, ਇਹ ਉਦਣ ਵਾਲਾ ਕੰਮ ਕਰ ਲਾ ਹਲ।
ਉਦਣ ਵਾਲਾ ਕੰਮ ਹੋ ਗਿਆ, ਉਰੇ ਆ ਕੇ
ਨਹੀਂ ਨਹੀਂ
ਹਾਂ ਗੁੱਸਾ ਕਰਦਾ ਹੈ, ਉਰੇ ਆ ਕੇ ਗੁੱਸਾ ਕਰਦਾ।
ਗੁੱਸਾ ਕਰਦਾ ਇਹ, ਉਰੇ ਆ ਕੇ ਕਰਦਾ ਹੈ।
ਟੇਢਾ ਹੋ ਗਿਆ ਨਾ।
ਟੇਢਾ ਹੋ ਗਿਆ, ਓਵਰ ਹੋ ਗਿਆ।
ਚੱਕ ਪੂਰੀ ਮੋਢਾ ਲਾ ਕੇ ਸਿੱਧਾ ਕਰ।
ਲਿਆ ਯਾਰ ਚੱਕਦੀ ਐ।
ਡਾ ਲਾ ਮੜੀ।
ਘਰ ਤਾਂ ਆਪਾਂ ਵੀ ਕਰਤਾ ਤਾਂ ਦੂਈ ਹਿੱਲੇ।
ਅੱਜ ਵੀ ਪੂਰੇ ਨਹੀਂ ਮੰਨਦਾ ਹੈ।
ਘਰ ਮੰਨਦਾ ਏ। ਉਰੇ ਹੁਣ ਦਿਖਾਊਗਾ ਕਰਤੱਬ।
ਇਹ ਬਰਾ ਕਰ ਜਾਂਦਾ ਘਰ ਦਾ।
ਬਾਈ ਓਏ ਗੱਲ ਸੱਚੀ ਹੈ, ਉਰੇ ਹੈ ਕੋ ਹੋਰ ਗੱਲ।
ਹਾਂ, ਉਪਰਾ ਕਰਦਾ ਹੋਰ ਜਗ੍ਹਾ ਦਾ।
ਹਾਂ
ਕੰਮ ਪਰ ਚਲੇ ਜਾਓ, ਬਾਅਦ ਚ ਚਾਹੇ ਲਹੂ ਪੀਓ।
ਹਾਂ, ਇਹ ਤਾਂ ਹੈ।
ਇਹ ਠੀਕ ਆ ਵੀ ਇੱਕ ਵਾਰ ਲੈ ਜਾਓ।
ਕੰਮ ਪਰ ਤਾਂ ਟਾਈਮ ਪਰ ਪਹੁੰਚ ਜਾਂਦਾ।
ਲ-
ਟਾਈਮ ਪਾ ਪਜਾ ਦਿੰਦਾ।
ਕੰਮ ਜਦ ਕੰਮ ਪਰ ਪਹੁੰਚ ਗਏ ਬਾਹਰ ਨੂੰ, ਅਗਲਾ ਕਹਿੰਦਾ ਭਈ ਮੇਰਾ ਕੋਈ ਜ਼ਿੰਮੇਵਾਰੀ, ਪੈਸਾ ਨੂੰ ਪਹੁੰਚਾਤਾ।
ਹਾਂ
ਬੋਲਦਾ ਹੀ ਨਹੀਂ, ਰੰਦਨ ਵਾਲੇ ਕੰਮ ਹੋ ਗਿਆ।
ਲੈ ਜੀਏ ਰੋਡ 'ਤੇ ਫਿਰ।
ਇਹ ਰੋਡ 'ਤੇ ਲੈ ਕੇ ਜਾਓ ਇਹਨੂੰ।
ਨਹੀਂ ਨਹੀਂ।
ਹਾਂ। ਮੰਨ ਗਿਆ, ਮੰਨ ਗਿਆ ਬਾਈ, ਇੱਕ ਦੋ ਤਿੰਨ ਕਹੇ ਤੇ।
ਪਾਸਪੋਰਟ ਭੁੱਲ ਗਏ ਤੇ
ਕਿਆ ਕੋਡ ਹੈ?
ਇਹਦਾ ਪਾਸਪੋਰਟ ਭੁੱਲ ਗਏ ਤੇ ਇੱਕ ਦੋ ਤਿੰਨ ਜਦੇ ਹੋ ਗਿਆ, ਉਦਣ ਵੀ ਕਰੇ ਜਦੇ ਹੋ ਗਿਆ, ਅੱਜ ਵੀ ਹੋ ਗਿਆ ਦੇਖ।
ਕਿਆ ਕੋਡ ਹੈ? ਜਦੇ ਹੁੰਦਾ ਹੈ। ਅੱਜ ਵੀ ਕੋਡ ਬਾਈ ਇੱਕ ਦੋ ਤਿੰਨ ਹੈ ਇਹਦਾ।
ਹਾਂ।